ਹਾਂਜੀ, ਕੀ ਹਾਲ ਚਾਲ? ਮੈਂ ਕਿਹਾ ਕੰਮ ਦੇ ਨਾਲ ਨਾਲ ਗੱਡੀਆਂ ਧੋਣੀਆਂ ਬਹੁਤ ਜ਼ਰੂਰੀ ਆ। ਤੁਹਾਨੂੰ ਦਿਖਾਉਂਦੇ ਹਾਂ ਅੱਜ ਸਾਡੀ ਗੱਡੀ ਰਾਣੀ, ਸਾਡੀ ਰਾਣੀ ਸੁੰਦਰਾ ਕਹਿੰਦੇ ਇਹਨੂੰ, ਨਾਂ ਪਾਇਆ ਇਹਦਾ ਰਾਣੀ ਸੁੰਦਰਾ, ਠੀਕ ਆ। ਅੱਜ ਇਹਨੂੰ ਲੱਗੇ ਆ ਧੋਣ ਅਸੀਂ। ਮੈਂ ਕਿਹਾ ਚਲੋ ਇਹਦੀ ਵੀ ਵੀਡੀਓ ਪਾਉਂਦੇ ਆ, ਕੰਮ ਦੇ ਨਾਲ ਨਾਲ ਇਹਨੂੰ ਵੀ ਧੋ ਦਈਏ। ਦੇਖੋ ਗੰਦੀ ਕਿੰਨੀ ਹੋਈ ਆ, ਤੁਹਾਨੂੰ ਦਿਖਾਉਂਦੇ ਆ ਜੀ। ਜਿੱਦਣ ਦਾ ਮੀਂਹ ਪਿਆ ਆ ਉਦੋਂ ਦੀ ਮਿੱਟੀ ਲੱਗੀ ਹੋਈ ਆ, ਦੇਖੋ ਕਿੰਨੀ ਗੰਦੀ ਹੋਈ ਆ। ਮੈਂ ਕਿਹਾ ਇਹਨੂੰ ਧੋਨੇ ਆ ਆਪ, ਟਾਈਮ ਤਾਂ ਹੈ ਨਹੀਂ ਉੱਥੇ ਗੱਡੀ ਧਵਾਉਣ ਦਾ। ਮੈਂ ਕਿਹਾ ਚਲੋ ਆਪ ਹੀ ਪਾਣੀ ਮਾਰਦੇ ਆ, ਟਾਈਮ ਸੀਗਾ, ਸਪੀਡ ਪਾਣੀ ਪਾ ਲਿਆ ਸੀ ਆਪਣਾ। ਮੈਂ ਕਿਹਾ ਹੁਣ ਗੱਡੀ ਧੋਨੇ ਆ, ਤੇ ਧੋ ਕੇ ਫਿਰ ਇਹਨੂੰ ਲਿਸ਼ਕਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਧੋਣ ਤੋਂ ਬਾਅਦ ਸਾਡੀ ਰਾਣੀ ਸੁੰਦਰਾ ਕਿੱਦਾਂ ਨਿਖਾਰਦੀ ਆ ਪੂਰੀ। ਪਹਿਲਾਂ ਅਸੀਂ ਇਹਦੇ ਮੈਟ ਝਾੜੀਏ, ਮੈਟ ਝਾੜਨ ਤੋਂ ਬਾਅਦ ਫਿਰ ਲਾਵਾਂਗੇ ਸ਼ੈਂਪੂ ਠੋਕ ਕੇ। ਸਾਡੇ ਕੰਮ ਦੇ ਲੋ ਵਿੱਚੇ ਬਣਾਉਣਾ ਹੁੰਦੀਆਂ ਗੱਡੀ ਦੇ, ਕੰਮ ਹੀ ਇੱਧਰ ਆ ਯਾਰ, ਕੀ ਕਰੀਏ, ਕੰਮ ਹੀ ਸਾਡਾ ਇੱਧਰ ਆ ਮਿੱਤਰੋ। ਮੈਟ ਮੂਟ ਝਾੜ ਕੇ ਥੋੜੀ ਡਸਟਿੰਗ ਕਰ ਲਈਏ ਗੱਡੀ ਦੀ, ਉਸ ਤੋਂ ਬਾਅਦ ਫਿਰ ਇਹਨੂੰ ਵਿਛਾਵਾਂਗੇ ਗੱਡੀ ਦੇ ਵਿੱਚ। ਇੱਥੇ ਰੱਖ ਲਓ ਜੀ। ਕੈਮਰਾਮੈਨ ਸਾਡੇ ਹੱਸਦੇ ਨਾਲ ਨਾਲ। ਗੱਡੀ ਬੁਰਗੇ ਬਹੁਤ ਗੰਦੀ ਹੋਈ ਆ। ਮੈਟ ਸਾਡੇ ਹੋ ਗਏ ਸਾਫ, ਬਸ ਮਗਰ ਮਗਰ ਭਜਾਈ ਜਾਓ ਤੁਸੀਂ। ਮੈਟ ਖਰਾਬ ਹੋ ਗਿਆ ਜੀ, ਇਹ ਵੀ ਦਿਖਾਉਂਦੇ ਆ ਦਰਸ਼ਕਾਂ ਨੂੰ। ਪਵਾਵਾਂਗੇ ਨਵੇਂ ਮੈਟ ਹੁਣ, ਮੁਰਗਾ ਮਰਗਾ ਵੇਚ ਕੇ ਟਾਈਮ ਮੈਟ ਪਵਾਵਾਂਗੇ ਵਿਹਲੇ ਹੋ ਗਏ। ਇਹ ਨੇ ਖੇਡਣਾ ਹੋਵੇ ਤਾਂ ਬੈਸਬਾਲ ਆ ਜਾਓ ਜੀ। ਇਹ ਰੱਖਿਆ ਹੁੰਦਾ ਸੇਫਟੀ ਲਈ, ਪਰਮਾਤਮਾ ਦੀ ਲੋੜ ਕਦੀ ਪਵਾਵੇ ਨਾ, ਕਿਸੇ ਨੂੰ ਨਾ ਪਵਾਵੇ, ਜਸਟ ਉੱਦਾਂ ਰੱਖਿਆ ਗੱਡੀ ਦੇ ਵਿੱਚ ਸ਼ੌਂਕੀਆ ਤੌਰ ਤੇ। ਗੱਡੀ 'ਚ ਕੱਪੜਾ ਮਾਰ ਦਈਏ ਜੀ ਕੋਈ।
ਤੁਹਾਨੂੰ ਡਿੱਗੀ ਦਿਖਾਉਂਦੇ ਆ ਆਪਣੀ ਹੁਣ। ਲਓ ਜੀ, ਲਓ ਜੀ ਮਿੱਤਰਾਂ ਦੀ ਡਿੱਗੀ ਦੇਖੋ। ਸਾਡੀ ਡਿੱਗੀ 'ਚ, ਲੋਕਾਂ ਨੇ ਗੱਡੀ 'ਚ ਬੂਫਰ ਹੁੰਦੇ ਤੇ ਸਾਡੀ ਗੱਡੀ 'ਚ ਕੀ ਹੁੰਦਾ ਹੈ? ਡਸਟਬਿਨ। ਇੱਕ ਟਾਇਰ ਆ ਯਾਰ, ਇੱਕ ਟਾਇਰ ਸਾਡਾ ਖਰਾਬ ਹੋ ਗਿਆ ਸੀਗਾ ਤੇ ਸਾਨੂੰ ਫਿਰ ਇੱਕ ਟਾਇਰ ਪਵਾਉਣਾ ਪਿਆ ਗੱਡੀ ਦਾ। ਤੇ ਟਾਇਰ ਹੈਗਾ ਜੀ ਬਾਈ ਨੰਬਰ, ਸਾਡੀ ਗੱਡੀ ਨੂੰ ਹੈਗੇ ਆ ਬਾਈ ਇੰਚੀ ਲੋਏ। ਚੱਲ ਮੇਰੇ ਪੁੱਤਰਾ, ਗੱਡੀ ਤੇ ਡਸਟਬਿਨ ਬਣੀ ਆ ਪੂਰੀ। ਗੱਡੀ ਸਾਡੀ ਦੇਖੀ ਹੁਣ ਕਿੱਦਾਂ ਚਮਕਦੀ ਪੂਰੀ, ਲਿਸ਼ਕਾ ਮਾਰੂਗੀ ਰਾਣੀ ਸੁੰਦਰਾ ਪੂਰੀ ਆਪਣੀ, ਦੇਖੀ ਯਾਰ। ਮਿੱਟੀ ਮੁੱਟੀ ਸਭ ਲਾ ਦਾਂਗੇ ਆਪਾਂ। ਵੱਜ ਰਿਹਾ ਪਾਣੀ ਜੀ ਪੂਰਾ। ਤੁਹਾਨੂੰ ਦਿਖਾਉਂਦੇ ਆ ਹੁਣ ਗੱਡੀ ਧੋ ਕੇ, ਕੱਪੜਾ ਮਾਰ ਕੇ ਰਾਣੀ ਸੁੰਦਰਾ ਦੀ ਬਿਊਟੀ ਦੇਖੋ ਜੀ। ਐਨ ਕੱਪੜਾ ਕੁਪੜਾ ਮਾਰ ਕੇ ਇਹਨੂੰ ਚਮਕਾ ਦੇਣੀ ਆ ਰਾਣੀ ਸੁੰਦਰਾ। ਗੰਦੀ ਬਹੁਤ ਹੋਈ ਸੀ ਗੱਡੀ, ਪਤਾ ਜਿੱਦਣ ਮੀਂਹ ਪਿਆ ਨਾ ਲਾਸਟ ਟਾਈਮ। ਕੱਪੜਾ ਕੁਪੜਾ ਮਾਰ ਕੇ ਐਨ ਸੁਕਾ ਸਕੂ ਕੇ ਤੇ ਤੁਹਾਨੂੰ ਫਿਰ ਅਸੀਂ ਮਿਲਾਉਂਦੇ ਆ ਆਪਣੀ ਰਾਣੀ ਸੁੰਦਰਾ ਨਾਲ। ਫਿਰ ਲਿਜਾਵਾਂਗੇ ਇਹਨੂੰ ਗੇੜੀ ਤੇ।
ਹੂੰ ਹਾਂਜੀ, ਰਾਣੀ ਸੁੰਦਰਾ ਹੋ ਗਈ ਧੋ। ਇੱਥੇ ਹੁਣ ਅਸੀਂ ਕੱਪੜਾ ਮਾਰਦੇ ਆ, ਗੱਡੀ ਨੂੰ ਪਹਿਲਾਂ ਅੰਦਰ ਕਰ ਲਈਏ, ਸੁੱਕੀ ਜਗ੍ਹਾ ਤੇ ਲਿਜਾ ਕੇ ਫਿਰ ਇਹਨੂੰ ਕੱਪੜਾ ਮਾਰਾਂਗੇ। ਇਹ ਤੋਂ ਬਾਅਦ ਸਾਡੀ ਤੇ ਅਸੀਂ ਗੱਡੀ ਦਾ ਸ਼ਿੰਗਾਰ ਕਰਾਂਗੇ। ਲਿਆਓ ਜੀ ਕੱਪੜਾ ਮਾਰ ਲਈਏ, ਸੁਕਾ ਦਈਏ। ਨਿਖਰੀ ਹੈ ਨਾ, ਨਹਾ ਕੇ ਅੱਜ ਸਾਹ ਆਇਆ ਇਹਨੂੰ ਵਿਚਾਰੀ ਨੂੰ। ਕੈਮਰਾ ਬੰਦ ਨਾ ਕਰੋ, ਏਦਾਂ ਹੀ ਮਾੜਾ ਜਿਹਾ ਕਰਿਓ। ਦੇਖੋ ਹੁਣ ਦਿਖਦਾ ਕਿ ਨਹੀਂ ਮੂੰਹ ਗੱਡੀ 'ਚ, ਸ਼ੀਸ਼ੇ ਵਾਂਗੂ ਚਮਕਦੀ ਹੁਣ। ਗੱਡੀ ਧੋ ਕੇ ਫਿਰ ਜਾਂਦੇ ਆ ਗੇੜੀ ਲਾਉਣ। ਰਾਣੀ ਸੁੰਦਰਾ ਨੂੰ ਝੂਟਾ ਦਵਾਉਣ ਜਾਵਾਂਗੇ ਫਿਰ ਆਪਾਂ।
ਲੋ ਜੀ, ਰਾਣੀ ਸੁੰਦਰਾ ਹੁਣ ਰੈਡੀ ਆ ਗੇੜੀ ਲਾਉਣ ਲਈ। ਦੇਖੋ ਚਮਕ ਗੱਡੀ ਦੀ, ਚਮਕਾ ਮਾਰਦੀ ਕਿ ਨਹੀਂ ਪੂਰੀ, ਦੱਸਿਓ ਕਮੈਂਟ ਕਰਕੇ। ਉਹ ਮਿੱਟੀ ਰਹਿ ਗਈ ਥੋੜੀ ਜਿਹੀ, ਚਲੋ ਕੋਈ ਨਹੀਂ। ਰਾਣੀ ਸੁੰਦਰਾ।